ਕੱਚ ਦੀਆਂ ਬੋਤਲਾਂ ਨਾਲ ਬਣਿਆ ਹੈ ਖੂਬਸੂਰਤ ਘਰ। ਕਿਹੜੇ ਮਿਸਤਰੀ ਨੇ ਬਣਾਇਆ ਇਸ ਦਾ ਡਿਜ਼ਾਈਨ? ਦਰਸ਼ਕ ਦੇਖ ਕੇ ਹੋ ਰਹੇ ਨੇ ਹੈਰਾਨ। ਆਪਣੇ ਹੁਨਰ ਵਿੱਚ ਮਾਹਿਰ ਇੰਜੀਨੀਅਰ ਕੁਝ ਵੀ ਚਮਤਕਾਰ ਕਰਕੇ ਦਿਖਾ ਦਿੰਦੇ ਨੇ, ਕਿਸੇ ਵੀ ਚੀਜ਼ ਤੇ ਜਾਦੂਈ ਕਾਰਨਾਮਾ ਕਰਦੇ ਨੇ। ਇੰਜੀਨੀਅਰਾਂ ਦਾ ਸਭ ਤੋਂ ਵਧੀਆ ਤੋਂ ਵਧੀਆ ਲਿਆਉਣ ਵਿੱਚ ਕੋਸ਼ਿਸ਼ ਕਰਨ 'ਚ ਕੋਈ ਮੁਕਾਬਲਾ ਨਹੀਂ। ਹੁਣ ਤੁਸੀਂ ਸੋਚੋਗੇ ਕਿ ਇਸ ਵਿੱਚ ਕੀ ਖਾਸ ਹੈ। ਇੱਥੋਂ ਤੱਕ ਕਿ ਬੱਚੇ ਵੀ ਉੱਤਮ ਤੋਂ ਵਧੀਆ ਨੂੰ ਬਾਹਰ ਲਿਆਉਣ ਦੀ ਕਲਾ ਵਿੱਚ ਮਾਹਿਰ ਨੇ। ਪਰ ਜ਼ਰਾ ਕਲਪਨਾ ਕਰੋ ਕਿ ਇੱਕ ਬੱਚਾ ਜਾਂ ਇਸ ਕਲਾ ਵਿੱਚ ਮਾਹਿਰ ਕੱਚ ਦੀ ਬੋਤਲ ਨਾਲ ਕੀ ਕੰਮ ਕਰ ਸਕਦਾ ਹੈ। ਹੋ ਸਕਦਾ ਕਿ ਉਹ ਕੱਚ ਦੀ ਬੋਤਲ ਤੋਂ ਲੈਂਪ ਜਾਂ ਕੋਈ ਸ਼ੋਅ ਪੀਸ ਬਣਾ ਸਕੇ, ਪਰ ਕੀ ਆਸਾਨੀ ਨਾਲ ਟੁੱਟਣ ਵਾਲੇ ਸ਼ੀਸ਼ੇ ਤੋਂ ਪੂਰਾ ਘਰ ਬਣਾਇਆ ਜਾ ਸਕਦਾ ਹੈ? ਪਰ ਕੁਝ ਇੰਜੀਨੀਅਰਾਂ ਨੇ ਅਜਿਹਾ ਕੀਤਾ ਹੈ। ਉਹਨਾਂ ਦੀ ਕਾਰੀਗਰੀ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸੋ ਇਹ ਵੀਡੀਓ ਦੇਖ ਰਹੇ ਹੋ ਤੁਸੀਂ, ਸੋਸ਼ਲ ਮੀਡੀਆ ਸਾਈਟ ਟਵਿੱਟਰ ਤੇ ਅਜਿਹੀ ਇੱਕ ਘਰ ਦਾ ਵੀਡੀਓ ਸ਼ੇਅਰ ਕੀਤਾ ਗਿਆ, ਜਿਸ ਦੇ ਵਿੱਚ ਵੀਡੀਓ ਨੂੰ ਵਰਲਡ ਆਫ ਇੰਜੀਨੀਅਰਸ ਨਾਂ ਦੇ ਸੋਸ਼ਲ ਮੀਡੀਆ ਹੈਂਡਲ ਨੇ ਅਪਲੋਡ ਕੀਤਾ ਹੈ, ਜਿਸ ਦੇ ਵਿੱਚ ਕੁਝ ਲੋਕਾਂ ਨੂੰ ਮਕਾਨ ਬਣਾਉਣ 'ਚ ਰੁੱਝੇ ਹੋਏ ਵੇਖ ਸਕਦੇ ਹੋ। ਇਹ ਲੋਕ ਕੱਚ ਦੀਆਂ ਬੋਤਲਾਂ ਤੇ ਖਾਲੀ ਡੱਬਿਆਂ ਤੋਂ ਘਰ ਬਣਾ ਰਹੇ ਨੇ। ਬੋਤਲਾਂ ਨੂੰ ਬਿਲਕੁਲ ਉੱਥੇ ਉਸੇ ਤਰ੍ਹਾਂ ਸਟੋਰ ਕੀਤਾ ਜਾ ਰਿਹਾ ਜਿਵੇਂ ਇੱਟਾਂ ਦੇ ਢੇਰ ਲੱਗੇ ਹੁੰਦੇ ਨੇ। ਪਹਿਲਾਂ ਸੀਮੈਂਟ ਦੀ ਪਰਤ, ਫਿਰ ਬੋਤਲਾਂ, ਇਸ ਤਰ੍ਹਾਂ ਲੰਮੀਆਂ, ਉੱਚੀਆਂ ਅਤੇ ਮੋਟੀਆਂ ਕੰਧਾਂ ਬਣਾਈਆਂ ਗਈਆਂ ਨੇ। ਫਰਸ਼ ਵੀ ਕੱਚ ਦੀਆਂ ਬੋਤਲਾਂ ਦਾ ਬਣਿਆ ਹੋਇਆ ਹੈ। ਇਸ ਤਰ੍ਹਾਂ ਇੱਕ ਦੋ ਕਮਰੇ ਤਿਆਰ ਕੀਤੇ ਗਏ ਨੇ। ਇਸ ਵਿਚਾਰ ਨੂੰ ਦੇਖ ਕੇ ਲੋਕ ਇੰਜੀਨੀਅਰਾਂ ਦੀ ਕਾਫੀ ਤਾਰੀਫ ਕਰ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਇਹ ਸ਼ਾਨਦਾਰ ਆਈਡੀਆ ਹੈ। ਇੱਕ ਯੂਜ਼ਰ ਨੇ ਲਿਖਿਆ ਕਿ ਅਜਿਹਾ ਲੱਗਦਾ ਹੈ ਕਿ ਕੱਚ ਦਾ ਮਹਿਲ ਬਣਾਇਆ ਜਾ ਰਿਹਾ ਹੈ। ਹਾਲਾਂਕਿ ਉਪਭੋਗਤਾ ਨੇ ਇਹ ਵੀ ਸਲਾਹ ਦਿੱਤੀ ਕਿ ਕੱਚ ਦੀਆਂ ਬੋਤਲਾਂ ਨੂੰ ਰੇਤ ਜਾਂ ਕੰਕਰਾਂ ਨਾਲ ਵੀ ਭਰਨਾ ਚਾਹੀਦਾ ਹੈ। ਕੁਝ ਯੂਜ਼ਰ ਇਸ ਕੰਸੈਪਟ ਅਤੇ ਸੈਂਸ ਆਫ ਹਿਊਮਰ ਨੂੰ ਦਿਖਾ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਮੈਨੂੰ ਇਹ ਘਰ ਪਸੰਦ ਹੈ, ਪਰ ਮੈਂ ਇੱਕ ਵਾਰ ਵਿੱਚ ਇੰਨੀਆਂ ਬੋਤਲਾਂ ਨਹੀਂ ਪਾ ਸਕਦਾ। ਇੱਕ ਯੂਜ਼ਰ ਨੇ ਲਿਖਿਆ ਕਿ ਇਸ ਨੂੰ ਬਾਹਰ ਜਾਣਾ ਚਾਹੀਦਾ ਹੈ। ਸੋ ਤੁਹਾਨੂੰ ਕਿੱਦਾਂ ਦੀ ਲੱਗੀ ਕ੍ਰਿਏਟਿਵਿਟੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ। ਜੇ ਤੁਸੀਂ ਵੀ ਕਦੇ ਇਸ ਤਰ੍ਹਾਂ ਦੀ ਕੋਈ ਕਾਢ ਕੱਢੀ ਹੈ ਤਾਂ ਆਪਣੀ ਵੀਡੀਓ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ।